ਆਹ ਦੇਖ ਲੈ, ਮੇਰਾ ਸਿਰ ਪਾੜਿਆ ਇਹਨਾਂ ਨੇ, ਮੇਰੀ ਬੇਟੀ ਦੇ ਇਹਨਾਂ ਨੇ ਛਾਤੀ 'ਚ ਮਾਰਿਆ ਹੈ ਮੁੱਕੇ ਇਹਦੇ ਮੁੰਡੇ ਨੇ, ਤੇ ਮੇਰੀ ਜਨਾਨੀ ਨੂੰ ਗਾਲਾਂ ਕੱਢੀਆਂ ਉਹ ਗੰਦੀਆਂ, ਮਹੱਲਾ ਸਾਰਾ ਗਵਾਹ ਹੈ।
ਹੂੰ ਹੂੰ
ਉਹਨਾਂ ਨੇ ਜਾ ਕੇ ਪੁਲਿਸ ਦੇ ਵਿੱਚ ਹੈਬੋਵਾਲ ਥਾਣੇ ਐਪਲੀਕੇਸ਼ਨ ਦਿੱਤੀ ਵੀ ਮੇਰੀ ਸਿਸਟਰ ਦੇ ਉੱਪਰ, ਮੇਰੀ ਮਦਰ ਨੂੰ ਸਮ ਵੀ ਗਾਲਾਂ ਕੱਢ ਰਹੇ ਨੇ, ਵੀ ਸਰ ਤੁਸੀਂ ਆਓ, ਉਹਨਾਂ ਦੇ ਉੱਪਰ ਕਾਰਵਾਈ ਕਰੋ।
ਮੇਰੇ ਬੇਟੇ ਨੇ ਗੱਡੀ ਅੱਗੇ ਪਿੱਛੇ ਕਰਨ ਲੱਗੇ, ਮਾੜਾ ਜਿਹਾ ਗਮਲਾ ਉਹ ਤੋਂ ਟੇਢਾ ਹੋ ਗਿਆ।
ਅੱਛਾ ਜੀ।
ਅੱਛਾ ਜੀ।
ਮੇਰੀ ਮਿਸਿਸ ਨੇ ਜਾ ਕੇ ਸਿੱਧਾ ਕਰਤਾ, ਕਹਿੰਦੀ ਵੀ ਜੇ ਗਮਲਾ ਤੇਰਾ ਟੁੱਟ ਗਿਆ।
ਅੱਛਾ ਜੀ।
ਅੱਜ ਇਹ ਐਦਾਂ ਹੋਇਆ ਕਿ ਕੋਈ ਨਿਹੰਗ ਸਿੰਘ ਜੀ ਕਾਰ ਲੈ ਕੇ ਆ ਰਹੇ ਸੀਗੇ, ਜੋ ਸ- ਸਾਨੂੰ ਪਤਾ ਲੱਗਿਆ ਜੀ। ਉਹ ਇਹਨਾਂ ਨੂੰ ਕਹਿੰਦੇ ਵੀ ਕਾਰ ਸਾਈਡ ਤੇ ਕਰੋ, ਹੌਰਨ ਮਾਰੇ। ਮੇਰੀ ਮਿਸਿਸ ਬਾਹਰ ਨਿਕਲੀ, ਦੇਖੀ ਵੀ ਕੋਈ ਵੀ ਕੌਣ ਆਇਆ, ਕੋਈ ਕਿਸੇ ਨੇ ਆਇਆ ਦਾ। ਇਹਨਾਂ ਨੇ ਕਾਰ ਨਹੀਂ ਪਰੇ ਕੀਤੀ ਤੇ ਜਦੋਂ ਬੈਕ ਕਰਨ ਲੱਗੇ, ਇਹਨਾਂ ਨੇ ਸਾਡੇ ਗਮਲੇ 'ਚ ਕਾਰ ਮਾਰ ਕੇ ਗਮਲਾ ਸੁੱਟਤਾ। ਤੇ ਮਿਸਿਸ ਇਹਨਾਂ ਨੂੰ ਕਹਿਣ ਲੱਗੀ ਵੀ ਇਹ ਗਮਲਾ ਮਰ ਜਾ ਆਰਾਮ ਨਾਲ। ਇਹ ਬਾਹਰ ਆ ਕੇ ਉਹਨੂੰ ਥੱਪੜ ਦਿਖਾਉਣ ਲੱਗਿਆ ਵੀ ਆਹ ਥੱਪੜ ਦੇਖੋ ਜੀ।
ਉਹ ਆਏ, ਉਹਨਾਂ ਨੇ ਕਰਨ ਦੀ ਮਦਰ ਦਾ, ਕਰਨ ਦਾ, ਉਹਦੀ ਸਿਸਟਰ ਨੂੰ ਗਲਤ ਤਰੀਕੇ ਨਾਲ ਹੱਥ ਪਾਇਆ ਅਤੇ ਦੂਜੇ ਸਿਰ ਪਾੜੇ ਉਹਨਾਂ ਦੇ, ਉਹਨਾਂ ਦੇ ਬਜ਼ੁਰਗਾਂ ਦੇ ਵੀ ਗੱਡੀ ਦੇ ਉੱਪਰ ਚੜ੍ਹਾ ਤੀ, ਉਹਨਾਂ ਦੇ ਭਰਾ 'ਤੇ ਵੀ ਗੱਡੀ ਚੜ੍ਹਾ ਤੀ।
ਯਾਰ, ਇੱਕ ਗਮਲਾ ਨਾ ਗਿਰਿਆ ਇਹਨਾਂ ਦਾ, ਠੀਕ ਹੈ ਨਾ, ਟੁੱਟਿਆ ਉਹ ਨਾ ਕੁਛ, ਮੇਰੇ ਕੋਲ ਰਿਕਾਰਡਿੰਗ ਪਈ ਆ ਹੈਬੋਵਾਲ ਬੈਂਕ ਕਲੋਨੀ ਦਾ।
ਅੱਛਾ। ਕਿਹੜੀ ਜਗ੍ਹਾ ਤੇ? ਅੱਛਾ।
ਆਹ ਦੇਖ ਲੈ, ਮੇਰਾ ਸਿਰ ਪਾੜਿਆ ਇਹਨਾਂ ਨੇ, ਮੇਰੀ ਬੇਟੀ ਦੇ ਇਹਨਾਂ ਨੇ ਛਾਤੀ 'ਚ ਮਾਰਿਆ ਹੈ ਮੁੱਕੇ ਇਹਦੇ ਮੁੰਡੇ ਨੇ, ਤੇ ਮੇਰੀ ਜਨਾਨੀ ਨੂੰ ਗਾਲਾਂ ਕੱਢੀਆਂ ਉਹ ਗੰਦੀਆਂ, ਮਹੱਲਾ ਸਾਰਾ ਗਵਾਹ ਹੈ।
ਹੂੰ ਹੂੰ ਅੱਛਾ।
ਠੀਕ ਹੈ, ਔਰ ਮੇਰੇ ਆਹ ਦੇਖ ਲੈ ਸਿਰ ਦਾ ਕੀ ਹਾਲ ਕੀਤਾ ਇਹਨਾਂ ਨੇ।
ਕੀ ਨਾਂ ਕੀ ਹੈ ਭਾਜੀ ਤੁਹਾਡਾ?
ਨਹੀਂ, ਨਾਮ ਕੀ ਹੈ ਤੁਹਾਡਾ?
ਮੇਰਾ ਲਲਿਤ ਮੋਹਨ ਹੈ, ਲਲਿਤ ਮੋਹਨ।
ਲਲਿਤ ਮੋਹਨ। ਕਿੱਥੇ ਰਹਿੰਦੇ, ਕਿੱਥੇ ਤੁਸੀਂ?
ਬੈਂਕ ਕਲੋਨੀ ਹੈਬੋਵਾਲ ਕਲਾਂ।
ਕੀ ਕਰਦੇ ਕੀ ਹੋ?
ਮੈਂ ਬਿਜ਼ਨਸ ਕਰਦਾ।
ਕੀ ਹੋਇਆ ਕੀ ਹੈ, ਹੋਇਆ ਕੀ ਹੈ?
ਯਾਰ, ਮੇਰੇ ਬੇਟੇ ਨੇ ਗੱਡੀ ਅੱਗੇ ਪਿੱਛੇ ਕਰਨ ਲੱਗੇ, ਮਾੜਾ ਜਿਹਾ ਗਮਲਾ ਉਹ ਤੋਂ ਟੇਢਾ ਹੋ ਗਿਆ।
ਅੱਛਾ ਜੀ।
ਅੱਛਾ ਜੀ।
ਮੇਰੀ ਮਿਸਿਸ ਨੇ ਜਾ ਕੇ ਸਿੱਧਾ ਕਰਤਾ, ਕਹਿੰਦੀ ਵੀ ਜੇ ਗਮਲਾ ਤੇਰਾ ਟੁੱਟ ਗਿਆ, ਮੇਰੇ ਕੋਲ ਰਿਕਾਰਡਿੰਗ ਹੈਗੀ, ਵੀਡੀਓ ਰਿਕਾਰਡਿੰਗ, ਜੇ ਕਹੋ ਤਾਂ ਦੇਖ ਲਓ ਸਾਰੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਕਹਿੰਦੀ ਜੇ ਟੁੱਟ ਗਿਆ ਤੇਰਾ ਨਵਾਂ ਲੈ ਦਿੰਦੀ ਆ ਮੈਂ, ਵੀ ਗਿਰਿਆ ਆ ਸਿੱਧਾ ਕਰ ਦੇਣੇ।
ਅੱਛਾ ਜੀ।
ਉਹ ਗੱਡੀ ਤੇ ਮਾਰਨ ਲੱਗ ਗਈ ਹੱਥ, ਗ- ਗੱਡੀ ਨੂੰ ਕਰਨ ਲੱਗ ਗਈ ਨੁਕਸਾਨ। ਠੀਕ ਹੈ, ਉਸ ਤੋਂ ਬਾਅਦ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਉਹਨੇ ਵੀ ਇਹ ਆ ਤੂੰ ਉਹ ਹੈ। ਉਹਨੇ ਮੈਨੂੰ ਉਹਨੇ ਕਿਹਾ ਵੀ ਇਦਾਂ ਕਰਕੇ ਆਹ ਗੱਲ ਹੋਈ ਹੈ। ਕਹਿੰਦੀ ਮੈਸੇਜ ਮੇਰੀ, ਕਹਿੰਦੀ ਸੇਮ ਟੂ you. ਦੇਖੋ, ਅਸੀਂ ਇੱਕ ਪੜ੍ਹੀ ਲਿਖੀ ਫੈਮਿਲੀ ਹੈ, ਅਸੀਂ ਇਹ ਗੰਦੀਆਂ ਗਾਲਾਂ ਨਹੀਂ ਕੱਢ ਸਕਦੇ। ਉਹਨੇ ਕਿਹਾ ਵੀ ਸੇਮ ਟੂ you, ਜੋ ਤੂੰ ਕਹਿ ਰਹੀ ਆ ਉਹ ਉਹੀ ਤੂੰ ਹੈ, ਅਸੀਂ ਐਦਾਂ ਗੰਦ ਨਹੀਂ ਬਕ ਸਕਦੇ।
ਹੂੰ ਹੂੰ
ਪਰ ਇਹਨੇ ਜੋ ਗੰਦ ਨਹੀਂ ਸੋ ਬਕਿਆ।
ਤੇ ਹੁਣ
ਫਿਰ ਹੁਣ ਮੈਂ ਜਿੱਦਾਂ ਹੀ ਘਰੇ ਆਇਆ, ਇਹਨਾਂ ਨੇ ਮੇਰੇ ਤੇ ਹਮਲਾ ਕਰਤਾ। ਇਹਨਾਂ ਨੇ ਘਰੇ ਪੰਜ ਸੱਤ ਬੰਦੇ ਬੁਲਾਏ ਬੁਲਾਏ ਸੀ, ਪਤਾ ਨਹੀਂ ਇਹਨਾਂ ਦੇ ਆ ਰਿਸ਼ਤੇਦਾਰ ਆ ਕੀ ਹੈ। ਤੁਹਾਡੇ ਸਾਹਮਣੇ ਆ ਹੁਣ ਤੁਸੀਂ ਦੇਖਿਆ ਕੀ ਹੋਇਆ?
ਹੁਣ ਆ ਹੁਣ ਕਿੱਥੇ ਕੀਤਾ ਇਹਨਾਂ ਨੇ?
ਤੁਹਾਡੇ ਕੋਲ
ਹੁਣ
ਹੁਣ ਹੁਣ ਤੁਹਾਡੇ ਤੁਹਾਡੇ ਨਾਲ
ਰਿਕਾਰਡਿੰਗ ਹੈਗੀ ਆ?
ਸਿਵਲ ਚ, ਹੁਣ ਸਿਵਲ ਚ ਕੀਤਾ ਇਹਨਾਂ ਨੇ?
ਕੁੱਟਮਾਰ
ਸਿਵਲ ਚਾਰ ਰਿਕਾਰਡਿੰਗ ਹੈਗੀ ਤੁਹਾਡੇ ਕੋਲੇ? ਆ ਸਿਵਲ ਚ ਆਇਓ, ਕੀ ਹੋਇਆ ਜੀ?
ਹਾਂਜੀ ਹਾਂਜੀ
ਆਹ ਰਿਕਾਰਡਿੰਗ ਹੈਗੀ ਤੁਹਾਡੇ ਕੋਲੇ? ਆਹ ਜੋ ਹੁਣ ਹੋਇਆ ਤੁਹਾਡੇ ਸਾਹਮਣੇ, ਠੀਕ ਹੈ?
ਹਾਂਜੀ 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 ਹਾਂਜੀ।
ਆਹ ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਹੈ।
ਸਿਵਲ 'ਚ ਕੀ ਕੀਤਾ ਇਹਨਾਂ ਨੇ ਆ ਕੇ?
ਤੇ ਕੀ ਮਾਰਿਆ ਕੀ ਤੁਹਾਡੇ ਸਿਰ ਤੇ ਹੁਣ ਇਹਨਾਂ ਨੇ?
ਆਹ ਤੁਹਾਡੇ ਸਾਹਮਣੇ ਦੇਖ ਲਓ, ਆਹ ਹੁਣ ਆਹ ਬੋਤਲ ਮਾਰੀ ਇੱਕ, ਆਹ ਦੇਖੋ ਆਹ ਪਈ ਹੈ ਇੱਥੇ, ਤੇ ਆਹ ਮੇਰੇ ਸਾ- ਤੁਹਾਡੇ ਸਾਹਮਣੇ ਸਭ ਕੁਝ ਹੋਇਆ।
ਕੀ ਮਾਰਿਆ ਸਿਰ? ਅੱਛਾ ਅੱਛਾ,
ਹੁਣ ਤੁਸੀਂ ਕੀ ਦੇਖ ਲਓ ਇਹਦੇ ਚ ਕੌਣ ਗਲਤ ਆ, ਕੌਣ ਸਹੀ ਆ।
ਠੀਕ।
ਕੀ ਚਾਹੁੰਦੇ ਕੀ ਹੁਣ ਤੁਸੀਂ?
ਮੈਂ ਇਨਸਾਫ ਚਾਹੁੰਦਾ ਭਾਜੀ। ਜੇ ਮੇਰਾ ਗਲਤੀ ਆ ਕੋਈ, ਮੇਰਾ ਨੁਕਸਾਨ ਮੇ ਮੇਰੇ ਤੋਂ ਨੁਕਸਾਨ ਹੋਇਆ ਕੋਈ, ਇਹਨਾਂ ਦਾ ਘਰ ਢਹਿ ਗਿਆ ਜਾਂ ਇਹਨਾਂ ਦਾ ਗੇਟ ਟੁੱਟ ਗਿਆ ਜਾਂ ਇਹਨਾਂ ਦਾ ਕੁਝ ਵੀ ਹੋਇਆ, ਮੈਂ ਇਹਨਾਂ ਦਾ ਭਰਨ ਲਈ ਤਿਆਰ ਹਾਂ। ਜੇ ਮੇਰਾ ਕੋਈ ਨੁਕਸਾਨ ਹੋਇਆ ਤਾਂ ਇਹਨਾਂ ਦੇ ਇਹ ਇਹ ਜ਼ਿੰਮੇਵਾਰ ਨੇ। ਇਹ ਦੇਖੋ, ਇਹਨਾਂ ਨੇ ਮੇਰੀ ਬੇਟੀ ਦੇ ਸੱਟਾਂ ਮਾਰੀਆਂ।
ਤੇ ਮਾਰਕੁੱਟ ਕੀਤੀ ਗਈ ਹੈ ਕਾਫੀ ਬੰਦਾ ਜਣੇ ਹੈਗੇ ਨੇ, ਕਿੰਨੇ ਲੋਕਾਂ ਵੱਲੋਂ?
ਆਹ ਤੁਹਾਡੇ ਸਾਹਮਣੇ ਆ, ਦੇਖੋ ਕਿੱਦਾਂ ਹੋਈ ਆ, ਕਿੱਦਾਂ ਤੁਹਾਡੇ ਸਾਹਮਣੇ ਪੈਰ ਨੂੰ ਕੁੱਟਣ ਮਾਰਨ ਪੈ ਗਏ ਆ।
ਠੀਕ ਹੈ।
ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਹੈਗੀਆਂ ਇਹਨਾਂ ਦੀਆਂ ਵੀ, ਆਪਣੀ ਵੀ। ਮੈਂ ਹੁਣ ਜਿੱਦਾਂ ਹੀ ਘਰੇ ਵੜਿਆ, ਇਹਨਾਂ ਨੇ ਮੇਰੇ ਤੇ ਆਹ ਹਮਲਾ ਕੀਤਾ, ਅਟੈਕ।
ਦਿਖਾਓਗੇ ਸਰ?
ਮੇਰਾ ਨਾਮ ਵਿਨੋਦ ਕੁਮਾਰ ਆ ਜੀ। ਅਸੀਂ ਬੈਂਕ ਕਲੋਨੀ ਓਮ ਪਾਰਕ ਇੱਕ ਨੰਬਰ ਗਲੀ 'ਚ ਰਹਿੰਦੇ ਹਾਂ ਜੀ।
ਅੱਛਾ, ਕੀ ਹੋਇਆ ਅੱਜ?
ਅੱਜ ਇਹ ਐਦਾਂ ਹੋਇਆ ਕਿ ਕੋਈ ਨਿਹੰਗ ਸਿੰਘ ਜੀ ਕਾਰ ਲੈ ਕੇ ਆ ਰਹੇ ਸੀਗੇ, ਜੋ ਸ- ਸਾਨੂੰ ਪਤਾ ਲੱਗਿਆ ਜੀ। ਉਹ ਇਹਨਾਂ ਨੂੰ ਕਹਿੰਦੇ ਵੀ ਕਾਰ ਸਾਈਡ ਤੇ ਕਰੋ, ਹਾਰਨ ਮਾਰੇ, ਮੇਰੀ ਮਿਸਿਸ ਬਾਹਰ ਨਿਕਲੀ, ਦੇਖੀ ਕੋਈ ਵੀ ਕੌਣ ਆਇਆ, ਕੋਈ ਕਿਸੇ ਨੇ ਆਇਆ ਦਾ। ਇਹਨਾਂ ਨੇ ਕਾਰ ਨਹੀਂ ਪਰੇ ਕੀਤੀ ਤੇ ਜਦੋਂ ਬੈਕ ਕਰਨ ਲੱਗੇ, ਇਹਨਾਂ ਨੇ ਸਾਡੇ ਗਮਲੇ 'ਚ ਕਾਰ ਮਾਰ ਕੇ ਗਮਲਾ ਸੁੱਟਤਾ। ਤੇ ਮਿਸਿਸ ਇਹਨਾਂ ਨੂੰ ਕਹਿਣ ਲੱਗੀ ਵੀ ਇਹ ਗਮਲਾ ਮਰ ਜਾ ਆਰਾਮ ਨਾਲ। ਇਹ ਬਾਹਰ ਆ ਕੇ ਉਹਨੂੰ ਥੱਪੜ ਦਿਖਾਉਣ ਲੱਗਿਆ ਵੀ ਆਹ ਥੱਪੜ ਦੇਖੋ ਜੀ।
ਉਹ ਆ ਗਈ ਬੇਟੀ, ਬੇਬੀ, ਉਹਨੂੰ ਜ਼ਰੂਰ ਦੱਸ ਲਿਓ।
ਹਾਂ, ਆਹ ਮੇਰੀ ਬੇਟੀ ਵੀ ਘਰੇ ਸੀਗੀ। ਫਿਰ ਇਹਨਾਂ ਨੇ ਥੱਪੜ ਥੁੱਪੜ ਦਿਖਾਏ ਆ। ਹੁਣ ਅਸੀਂ ਆਰਾਮ ਨਾਲ ਬੈਠੇ ਦੇ ਸੀਗੇ, ਇਹਨਾਂ ਨੇ ਆ ਕੇ ਸਾਡੇ ਤੇ ਅਟੈਕ ਕਰਤਾ ਜੀ।
ਠੀਕ ਹੈ ਜੀ।
ਪੂਰੀ ਤਿਆਰੀ ਨਾਲ ਆਏ ਆ। ਮੈਂ ਕਿਸੇ ਗੁਆਂਢੀਆਂ ਦੇ ਘਰੇ ਭੱਜ ਕੇ ਜਾਨ ਬਚਾਈ ਹੈ ਜੀ।
ਠੀਕ ਹੈ ਜੀ।
ਇਹਨਾਂ ਨੇ ਜਾਣੀ ਸਾਨੂੰ ਕਸਰ ਨਹੀਂ, ਸਾਨੂੰ ਤਾਂ ਚਿੱਤ ਚੇਤਾ ਹੀ ਨਹੀਂ ਸੀਗਾ। ਜਦ ਪੁਲਿਸ ਵਾਲੇ ਆਏ, ਉਹ ਕਹਿ ਗਏ ਵੀ ਚਾਰ ਵਜੇ ਆ ਜਾਓ। ਅਸੀਂ ਸੋਚਿਆ ਚਾਰ ਵਜੇ ਚਲੋ ਜਾਣਾ ਹੀ ਜਾਣਾ, ਪਰ ਇਹਨਾਂ ਨਹੀਂ ਸੀ ਪਤਾ ਵੀ ਇਹ ਕੰਮ ਹੋ ਜਾਏਗਾ ਜੀ ਸਾਡਾ।
ਕੀ ਹੰਗਾਮਾ ਹੋਇਆ?
ਹੰਗਾਮਾ ਹਸਪਤਾਲ 'ਚ ਉਹ ਆਪ ਸਿਰ ਪਾੜ ਕੇ ਆ ਗਿਆ ਜੀ। ਮੇਰਾ ਬ੍ਰਦਰ ਸੀਗਾ, ਮੇਰਾ ਪਤਾ ਕਰਨ ਆ ਰਹੇ ਪਿੱਛੇ, ਇਹਨਾਂ ਨੇ ਕਾਰ ਮਾਰ ਕੇ ਉਹਦੀ ਲੱਤ ਤੋੜਤੀ, ਮੇਰੀ ਬੀਬੀ ਦੀ ਲੱਤ ਤੋੜਤੀ, ਮੇਰੀ ਬੇਟੀ ਦਾ ਸਿਰ ਪਾੜਤਾ ਜੀ। ਉਹ ਹੁਣ ਆ ਰਹੇ ਆ ਜੀ, ਆਹ ਦੇਖੋ ਜਾ ਰਹੇ ਜੀ, ਆਹ ਮੇਰਾ ਭਰਾ ਜੀ।
ਇਹ ਸ਼ਾਮ ਨੂੰ ਨਾ ਕੋਈ ਆਪਸ ਵਿੱਚ ਆਂਢ ਗੁਆਂਢ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ ਕਿਸੇ ਗੱਲ ਨੂੰ ਲੈ ਕੇ, ਅਤੇ ਜਿਹੜੇ ਕਰਨ ਦਾ ਪਰਿਵਾਰ ਹੈ, ਵਿਨੋਦ ਕੁਮਾਰ ਜੀ ਨੇ ਉਹਨਾਂ ਦੇ ਫਾਦਰ ਦਾ ਨਾਮ, ਉਹਨਾਂ ਨੇ ਜਾ ਕੇ ਪੁਲਿਸ ਦੇ ਵਿੱਚ ਹੈਬੋਵਾਲ ਥਾਣੇ ਐਪਲੀਕੇਸ਼ਨ ਦਿੱਤੀ ਵੀ ਮੇਰੀ ਸਿਸਟਰ ਦੇ ਉੱਪਰ, ਮੇਰੀ ਮਦਰ ਨੂੰ ਸਮ ਵੀ ਗਾਲਾਂ ਕੱਢ ਰਹੇ ਨੇ, ਵੀ ਸਰ ਤੁਸੀਂ ਆਓ, ਉਹਨਾਂ ਦੇ ਉੱਪਰ ਕਾਰਵਾਈ ਕਰੋ। ਚਲੋ ਪੁਲਿਸ ਗਈ ਆ, ਗੇੜਾ ਮਾਰ ਕੇ ਆ ਗਈ। ਉਹਨਾਂ ਨੂੰ ਚਾਰ ਵਜੇ ਦਾ ਕੱਲ੍ਹ ਦਾ ਟਾਈਮ ਦਿੱਤਾ ਸੀਗਾ ਹੈਬੋਵਾਲ ਥਾਣੇ ਦੇ ਵਿੱਚ ਵੀ ਕੱਲ੍ਹ ਚਾਰ ਵਜੇ ਦੋਨੋਂ ਧਿਰਾਂ ਇਕੱਠੇ ਹੋਵੋ ਅਤੇ ਅਸੀਂ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ ਜਾਂ ਫਿਰ ਫੈਸਲਾ ਜੋ ਵੀ ਗੱਲ ਹੋਊਗੀ। ਲੇਕਿਨ ਜਦੋਂ ਹੁਣ ਉਹ ਦੂਜੀ ਪਰਿਵਾਰ ਆਇਆ ਜਿਨ੍ਹਾਂ ਨੇ ਕਰਨ ਦੇ ਪਰਿਵਾਰ 'ਤੇ ਅਟੈਕ ਕੀਤਾ, ਉਹ ਆਏ, ਉਹਨਾਂ ਨੇ ਕਰਨ ਦੀ ਮਦਰ ਦਾ, ਕਰਨ ਦਾ, ਉਹਦੀ ਸਿਸਟਰ ਨੂੰ ਗਲਤ ਤਰੀਕੇ ਨਾਲ ਹੱਥ ਪਾਇਆ ਤੇ ਦੂਜੇ ਸਿਰ ਪਾੜੇ ਉਹਨਾਂ ਦੇ, ਉਹਨਾਂ ਦੇ ਬਜ਼ੁਰਗਾਂ ਦੇ ਵੀ ਗੱਡੀ ਦੇ ਉੱਪਰ ਚੜ੍ਹਾਤੀ, ਉਹਨਾਂ ਦੇ ਭਰਾ ਤੇ ਵੀ ਗੱਡੀ ਚੜ੍ਹਾਤੀ।
ਠੀਕ ਹੈ ਜੀ। ਤੇ ਹੁਣ ਸਿਵਲ ਹਸਪੀਟਲ 'ਚ ਹੰਗਾਮਾ ਕਿਸ ਚੀਜ਼ ਨੂੰ ਲੈ ਕੇ ਹੋਇਆ ਸਰ?
ਹੰਗਾਮਾ ਇਹ ਚੀਜ਼ ਨੂੰ ਹੋਇਆ ਵੀ ਸਾਡੇ ਸਾਡੀ ਲੜਕੀ ਦੇ ਉੱਪਰ ਕਿਉਂ ਗਲਤ ਹੱਥ ਪਾਇਆ ਗਿਆ।
ਥੋੜਾ ਜਿਹਾ ਬਾਂਹ ਪਿੱਛੇ ਕਰੋ ਯਾਰ, ਹੱਥ ਹੱਥ ਨੀਚੇ।
ਇੱਕ ਇੱਕ ਪਰਿਵਾਰ ਮਤਲਬ ਆਪਣਾ ਇਨਸਾਫ ਮੰਗਦਾ।
ਠੀਕ ਠੀਕ ਹੈ।